Firtu T V, Firtu T V, Firtu T V, Firtu T V. Firtu ਇਸ ਮੌਕੇ ਮੌਜੂਦ ਹੈ ਗੋਲਡਨ ਹੱਟ ਦੋਰਾਹਾ ਵਿਖੇ। ਇੱਥੇ ਜਗਤ ਪ੍ਰਸਿੱਧ ਰਾਮ ਸਿੰਘ ਰਾਣਾ ਸੋਸ਼ਲ ਵਰਕਰ, ਜਿਨ੍ਹਾਂ ਨੇ ਕਿਸਾਨ ਅੰਦੋਲਨ 'ਚ ਵੀ ਆਪਣਾ ਵੱਡਾ ਯੋਗਦਾਨ ਪਾਇਆ ਸੀ, ਉਹਨਾਂ ਨੇ ਇੱਥੇ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਹੋਇਆ ਹੈ ਦੋਰਾਹਾ ਵਿਖੇ, ਗੋਲਡਨ ਹੱਟ ਵਿਖੇ। ਇਸ ਸੰਸਥਾ ਦੇ ਉਦੇਸ਼ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਹ ਆਪਣਾ ਪੂਰਾ ਯੋਗਦਾਨ ਸਮਾਜ ਸੇਵਾ ਲਈ ਪਾਉਂਦੇ ਰਹੇ ਨੇ। ਚੋਖਾ ਇਹਨਾਂ ਦਾ ਬਿਜ਼ਨਸ ਵੀ ਹੈ, ਨਾਲ ਦੀ ਨਾਲ ਇਹਨਾਂ ਨੂੰ ਸ਼ੌਕ ਹੈ। ਆਹ ਦੇਖੋ ਕਿੰਨਾ ਵਿਸ਼ਾਲ ਕੈਂਪ, ਬਲੱਡ ਬੈਂਕ, ਖੂਨਦਾਨ ਕੈਂਪ ਇਹਨਾਂ ਨੇ ਆਪਣੀ ਜਗ੍ਹਾ ਤੇ ਲਗਾਇਆ ਹੋਇਆ ਹੈ। ਦੂਰੋਂ ਨੇੜਿਓਂ ਇੱਥੇ ਆਏ ਹੋਏ ਹਨ। ਚੋਖੇ ਹਸਪਤਾਲਾਂ ਤੋਂ ਖੂਨਦਾਨ ਲਈ ਇੱਥੇ ਆਏ ਹੋਏ ਨੇ, ਖੂਨਦਾਨ ਲੈਣ ਲਈ ਇੱਥੇ ਆਏ ਹੋਏ ਨੇ। ਰਜਿਸਟ੍ਰੇਸ਼ਨ ਜਾਰੀ ਹੈ। ਵੱਡੀ ਗਿਣਤੀ 'ਚ ਲੋਕ ਇੱਥੇ ਖੂਨਦਾਨ ਦੇ ਰਹੇ ਨੇ। ਸਮਾਜ ਸੇਵਾ ਦਾ ਇਹ ਕੰਮ ਬਹੁਤ ਹੀ ਵਧੀਆ ਹੈ। ਇਹਨਾਂ ਦਾ ਇੱਕ ਰਾਣਾ ਜੀ ਦਾ ਫੈਨ ਕਲੱਬ ਵੀ ਬਣਿਆ ਹੋਇਆ ਹੈ। ਜੁੜੋ, ਜੁੜੋ, ਜੁੜੋ।
ਮੇਰੀ ਜਾਨ।
ਹਾਂਜੀ, ਕੁਝ ਕਹਿਣਾ ਚਾਹੋਗੇ ਸ਼ਿਵਲੀ ਜੀ? ਤੁਸੀਂ ਕਿੱਥੋਂ ਆਏ ਹੋ?
ਮੈਂ ਸ਼ਿਵ ਕੁਮਾਰ ਸ਼ਿਵਲੀ, ਮਾਛੀਵਾੜਾ social welfare society N G O ਦਾ ਪ੍ਰੈਜ਼ੀਡੈਂਟ ਹਾਂ ਜੀ।
ਠੀਕ ਹੈ ਜੀ।
ਰਾਮ ਸਿੰਘ ਰਾਣਾ ਜੀ ਜੋ ਬਹੁਤ ਵੱਡੇ ਸਮਾਜ ਸੇਵਕ ਨੇ, ਜਿਨ੍ਹਾਂ ਨੇ ਕਿਸਾਨ ਅੰਦੋਲਨ ਵੇਲੇ ਵੀ ਕਿਸਾਨਾਂ ਦੀ ਬਹੁਤ ਮਦਦ ਕੀਤੀ ਸੀ।
ਠੀਕ ਹੈ ਜੀ।
ਉਹਨਾਂ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ, ਜਿਹਦੇ ਵਿੱਚ ਖੂਨਦਾਨ ਕੈਂਪ, ਤਿੰਨ ਟੀਮਾਂ ਚੱਲ ਰਹੀਆਂ ਨੇ, ਕਰਨ ਹਸਪਤਾਲ ਸਮਰਾਲਾ, red cross Ludhiana, civil blood bank Ludhiana. ਬੜਾ ਉਤਸ਼ਾਹ ਲੋਕਾਂ ਦੇ ਵਿੱਚ, ਰਾਣਾ ਜੀ ਦਾ ਇੰਨਾ ਪਿਆਰ ਦੇਖ ਕੇ ਲੱਗ ਰਿਹਾ ਵੀ ਲੋਕਾਂ ਨੇ ਜਗਤ ਪ੍ਰਸਿੱਧ ਹਸਤੀ ਬਣ ਚੁੱਕੀ ਹੈ ਜੀ।
ਠੀਕ ਹੈ ਜੀ। ਇਹ ਜਗਤ ਪ੍ਰਸਿੱਧ ਹੋ ਚੁੱਕੇ ਨੇ ਜੀ, ਪਰ ਨਾਲ ਦੀ ਨਾਲ ਪੈਸਾ ਹੈਗਾ, ਪਰ ਚੰਗੇ ਪਾਸੇ ਲਾਉਂਦੇ।
ਹੁਣ ਇਹਨਾਂ ਨੇ ਇੱਕ ਬ- ਧਾਰਨਾ ਕੀਤੀ ਹੈ ਵੀ ਇਹਨਾਂ ਦੀ ਇੱਕ ਆਪਣੀ ਐਨ ਜੀ ਓ ਹੈ ਜੀ, ਸਰਬ ਧਰਮ ਐਨ ਜੀ ਓ।
ਠੀਕ ਹੈ ਜੀ।
ਉਹ ਕਹਿੰਦੇ ਵੀ ਮੈਂ ਉਹਨੂੰ ਫੇਰ ਮੁੜ ਕੇ ਬੜੇ ਪੱਧਰ ਤੇ ਲੈ ਕੇ ਜਾਣਾ ਚਾਹੁੰਦਾ ਵੀ ਸੋਸ਼ਲ ਐਕਟੀਵਿਟੀ ਲਈ। ਇੱਕ ਉੱਪਰ ਸਤਿਗੁਰ ਪ੍ਰਤਾਪ ਸਿੰਘ ਹਸਪੀਟਲ ਵੱਲੋਂ ਟੈਸਟ ਚੱਲ ਰਹੇ ਨੇ, ਜਿਹੜੇ ਬਾਡੀ ਦੇ ਟੈਸਟ ਸਾਰੇ ਫ੍ਰੀ ਨੇ।
ਅੱਛਾ, ਬੋਡੀ ਦੇ ਟੈਸਟ।
ਹਾਂਜੀ, ਮੈਂ ਤਾਂ ਅਪੀਲ ਕਰਦਾ ਜੀ ਸਾਰੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਆ ਕੇ ਬਲੱਡ ਡੋਨੇਟ ਕਰੋ।
ਠੀਕ ਹੈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਮੁੜ ਜੁੜਦੇ ਹਾਂ ਜੀ, ਹੋਰ ਵੀ ਜਾਣਕਾਰੀ ਤੁਹਾਨੂੰ ਜਦੋਂ ਜਦੋਂ ਮਿਲਦੀ ਰਹਾਂਗੀ ਤੁਹਾਨੂੰ ਦਿੰਦੇ ਰਹਾਂਗੇ। ਹਾਂਜੀ ਸਰ, ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਕੋਟ ਪਨੈਚ ਤੋਂ ਆਏ ਹਾਂ ਜੀ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਵੱਲੋਂ।
ਠੀਕ ਹੈ ਜੀ। ਅ, ਤੁਸੀਂ ਕਿਵੇਂ ਮਹਿਸੂਸ ਕਰ ਰਹੇ ਹੋ ਇੱਥੇ, ਕੁਝ ਕਹਿਣਾ ਚਾਹੋਗੇ?
ਅ, ਵਧੀਆ ਲੱਗਿਆ ਜੀ, ਜਿਹੜਾ ਇਹ ਸਮਾਜ ਭਲਾਈ ਦੇ ਕੰਮ ਨੇ ਕੋਈ ਵੀ ਕਰਦੀ ਹੈ, ਚਾਹੇ ਜਥੇਬੰਦੀ, ਚਾਹੇ ਇਹ ਜਿਹੜਾ ਰਾਣਾ ਜੀ ਵੱਲੋਂ ਅੱਜ ਕਰਿਆ ਗਿਆ, ਅ, ਸ਼ਿਵਲੀ ਜੀ ਦੀ ਐਨ ਜੀ ਓ ਲੱਗੇ, ਇਹ ਬਹੁਤ ਵਧੀਆ ਕੰਮ ਆ ਜੀ।
ਠੀਕ ਹੈ ਜੀ। ਇਹਨਾਂ ਨੇ ਕਿਸਾਨ ਅੰਦੋਲਨ 'ਚ ਵੀ ਬੜੀ ਮਦਦ ਕੀਤੀ ਸੀ,
ਬਹੁਤ ਮਦਦ ਕੀਤੀ ਹੈ ਜੀ, ਇਸੇ ਲਈ ਇਹਨਾਂ ਦਾ ਨਾਮ ਬਣਿਆ ਹੈ। ਲੋਕੀ ਅ, ਵਿਸ਼ਵਾਸ ਵੀ ਤਾਂ ਹੀ ਕਰਦੇ ਨੇ ਇਹਨਾਂ ਤੇ।
ਤਾਂ ਹੀ ਵਿਸ਼ਵਾਸ ਕਰਦੇ ਹੈ।
ਤੇ ਇਹਨਾਂ ਦੇ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ, ਸਪੈਸ਼ਲ ਚੈੱਕਅਪ ਕੈਂਪ ਅਤੇ ਇੱਕ ਖੂਨਦਾਨ ਦਾ ਕੈਂਪ ਇੱਥੇ ਲਗਵਾਇਆ ਗਿਆ। ਤਾਂ ਰਾਣਾ ਜੀ, ਸਭ ਤੋਂ ਪਹਿਲਾਂ ਤਾਂ ਇਸ ਉਪਰਾਲੇ ਬਾਰੇ ਜਾਣਨਾ ਚਾਹਾਂਗੇ, ਜੋ ਤੁਸੀਂ ਉਪਰਾਲਾ ਅੱਜ ਕਰ ਰਹੇ ਹੋ, ਕੀ ਮਨ ਦੇ ਵਿੱਚ ਵਿਚਾਰ ਆਇਆ, ਕਿਵੇਂ ਉਪਰਾਲਾ ਜਿਹੜਾ?
भाई जी, पहले तो सारे भाइयों को राम राम, सत श्री अकाल। ये मेरा अकेले का ਉਪਰਾਲਾ नहीं है, ये ਉਪਰਾਲਾ हर उस भाई का है जो हमारे साथ सहयोग कर रहा है, विशेषकर हमारे पूरी
ਜੀ।
लाल जी की, देवेंद्र जी की, सभी मेरे को पुश करते रहते हैं, अभी कुछ ना कुछ समाज के लिए ये करने की इच्छा है जी। मैं कहा करो भाई, कोई दिक्कत नहीं है।
ਜੀ ਜੀ
देखो, पैसे के लिए हर आदमी भाग रहा है, हर आदमी कमाने के लिए भाग रहा है, कोई सौ तरह के रास्ते हैं, लेकिन ये जो नेक कमाई है वो मानवता की सेवा, समाज की सेवा, समाज के लिए कुछ अच्छा करना, समाज के लिए कुछ अच्छा सोचना, सोचने मात्र से जो पुण्य मिलता है ना, वो शायद और काम के करने से भी नहीं मिलता होगा जो समाज के लिए अच्छा सोच।
ਹੂੰ
तो हमारे यही प्रयास रहता है कि परमपिता परमात्मा से यही अरदास करते हैं कि हे परमपिता परमात्मा, जब भी कोई सेवा का मौका मिले तो हमें उसमें जरूर भागी बनाए।
ਜੀ
और आज पूरा जो डॉक्टरों की टीम और ब्लड डोनेशन कैंप जो इतना सक्सेस, लगभग दो से ढाई हज़ार आदमी यहाँ पहुँचे, तो मैं उन सभी का भी दिल से आभार व्यक्त करता हूँ जिन भाइयों ने यहाँ पहुँच के सेवा दी या ब्लड लिया या दिया, वो एक अलग चीज़ है, लेकिन एक हमारे इस मुहिम में जो पार्ट बने, मैं उनका बहुत बहुत दिल से धन्यवाद करता हूँ।
ਹੂੰ ਜੀ ਹੂੰ ਜੀ
और मेरी पूरी टीम, गोल्डन हट की जितनी भी टीम ने इसको संभाला, जितने भी हमारे भाई सहयोगी सारे आगे, तो उन सभी भाइयों का मैं आभारी हूँ। और आगे भी हम ये इस तरह का कोई ये नहीं हमें ये फर्स्ट या लास्ट है, ये चलता रहेगा, आगे सिलसिला ये जारी रहेगा, कंटिन्यू रहेगा, हमें किसी चीज़ की कोई दिक्कत नहीं है।
ਹੂੰ ਜੀ।
परमपिता परमात्मा कराने वाला है और आगे इससे भी बड़े यत्न किया जाए।
ਅੱਜ ਜੀ ਅੱਜ ਦੇ ਸਮੇਂ ਦੀ ਜੇਕਰ ਗੱਲ ਕਰੀਏ, ਲੋਕਾਂ ਦੇ ਕੋਲ ਟਾਈਮ ਨਹੀਂ ਹੈ, ਆਪਣੇ ਲਈ ਕਿਸੇ ਕੋਲ ਟਾਈਮ ਨਹੀਂ, ਤੇ ਤੁਸੀਂ ਦੂਜਿਆਂ ਲਈ ਵੀ ਟਾਈਮ ਕੱਢ ਰਹੇ ਹੋ ਨਾ, ਇਹ ਬੜੀ ਵੱਡੀ ਗੱਲ ਹੋ ਜਾਂਦੀ ਹੈ।
भाई जी, अपना और दूसरा कौन है, ये मेरे को एक बार ये समझा दो भाई, अपना कौन है और दूसरा कौन है।
ਹੂੰ
जिन अपनों के लिए हम भाग रहे हैं ना, शायद वो अपने कभी काम ना आए, लेकिन अगर हम समाज के लिए कुछ काम करते हैं ना, तो पूरा समाज आपके साथ खड़ा होता है, पूरा एक समुदाय है।
ਬਿਲਕੁਲ
अच्छे लोगों की गिनती बहुत ज़्यादा है, बुरे लोग बहुत कम है, लेकिन अच्छे लोग जुड़ नहीं पाते। ये हमारे समाज के अंदर एक मतलब उस तरह का मुहिम है कि भाई अच्छे लोग बहुत ज़्यादा होने के बाद भी एक नहीं हो पाते, लेकिन बुरे लोग बहुत कम है, वो एक होकर इसलिए हावी है।
ਜੀ ਹੂੰ
तो अच्छा और बुरा कोई नहीं है, परमात्मा जिसको शरीर दिया है उस मालिक ने, वो कभी बुरा नहीं हो सकता। ये विचारों की बात होती है, बाकी सब कुछ ठीक है।
ਜੀ ਬਿਲਕੁਲ
और परमपिता परमात्मा से अरदास करेंगे जितने भी समाज के अंदर अच्छे समाज सेवी हैं उन सबको ताकत दे। और सभी जितने भी मेरे भाई देख रहे हैं उनको भी मैं अपील करूँगा कि अगर आपको कभी भी कोई मौका मिले, आपके आस पड़ोस में कोई दुखदाई है, कोई जरूरतमंद है, अगर हम उसके किसी काम आ सके तो शायद इससे बड़ा कोई पुण्य नहीं होता।
ਜੀ।
और।
वो भारत देश है मेरा, वो भारत देश है मेरा। अलबेलों की इस धरती के त्योहार भी है अलबेले, कहीं दिवाली जगमग, कहीं होली के कहीं मेले। कहीं दिवाली की जगमग है, होली के कहीं मेले, होली के कहीं मेले। जहाँ राग रंग और हंसी खुशी का चारों ओर का घेरा, वो भारत देश है मेरा, वो भारत देश है मेरा। यहाँ आसमान से बातें करते मंदिर और शिवालय, किसी नगर में किसी द्वार पर लगते ना कोई ताले, कोई ना ताला डाले। और प्रेम की बंसी जहां बजाता आए शाम सवेरा, वो भारत देश है मेरा, वो भारत देश है मेरा।